ਕੀ ਕੀ ਹਾਲ ਸਾਰਿਆਂ ਦਾ? ਆਪਣੇ ਨਿਊ ਵਲੌਗ ਦੇ ਵਿੱਚ ਸਾਰਿਆਂ ਦਾ welcome. ਓਏ ਗੁਰਨਵਾਬ ਪੁੱਤ, ਕਿੱਥੇ ਚੱਲੇ ਜੀ ਅਸੀਂ ਘੁੰਮਣ? ਹੈਂ, ਲਾਲ ਕੱਪੜੇ ਪਾਏ ਹੋਏ ਆ, ਹੈਂ, ਨਜ਼ਰ ਨਾ ਲੱਗ ਜੇ ਮੇਰੇ ਪੁੱਤ ਨੂੰ। ਓਏ ਨਵਾਬ, ਇੱਧਰ ਦੇਖੋ, ਹੈ ਦੇਖਦਾ ਹੀ ਨਹੀਂ ਆ, ਮਸਤ ਹੋਇਆ ਵੇਖ। ਨਵਾਬ ਓਏ, ਹਾਂ ਹਾਂ, ਖੁਸ਼ੀ ਹੁੰਦੀ ਆ। ਲੈ ਦਾਦੂ ਆ ਗਿਆ ਨਾ, ਖੁਸ਼ੀ ਹੁੰਦੀ ਪਈ ਆ। ਵੇਖ ਆਜੇ ਕਾਚੇ ਪਾਚੇ ਕਾਚੇ ਹੈ। ਚਲੋ ਚੱਲੀਏ ਫਿਰ ਨਵਾਬ, ਦਾਦੂ ਆ ਗਏ। ਚਲੋ ਫਿਰ, ਚਲੋ ਫਿਰ ਚੱਲੀਏ ਫਿਰ।
ਇੱਥੇ ਰੱਖੇ ਹੀ।
ਹੈਂ, ਚਲੋ ਚਲੋ ਫਿਰ ਅਗਲਾ ਅਗਲਾ ਕਲਿੱਪ ਜਾ ਕੇ ਦਿਖਾਉਣੇ ਸਾਰਿਆਂ ਨੂੰ। ਠੀਕ ਹੈ, ਬਾਏ ਕਹਿ ਦੋ, ਬਾਏ ਕਹਿ ਦੋ ਇੱਕ ਵਾਰ, ਬਾਏ। ਹਾਂ ਚੱਲ ਠੀਕ, ਚੱਲ ਠੀਕ ਹੈ, ਤੁਸੀਂ ਬਾਏ ਕਹਿਤਾ ਆਪਦੀ ਲੈਂਗੁਏਜ ਦੇ ਵਿੱਚ। ਓਏ ਗੁਰਨਵਾਬ, ਤੂੰ ਬਾਹਰ ਤੇਲ ਦੇਖਣਾ ਪੈਂਦਾ ਹੈ? ਓਏ ਬਲੂੰਗੜਿਆ, ਇੱਥੇ ਆ ਜਾ। ਹਾਂ, ਕਿੱਥੇ ਚੱਲਿਆ ਵਾ? ਇੱਧਰ ਭੁੜਕੀ ਜਾਂਦਾ, ਭੁੜਕੀ ਜਾਂਦਾ, ਟਿਕਦਾ ਹੈ ਨਹੀਂ। ਆਵੇ ਹੁਣ ਬਟਨ ਅੱਪ ਹੈ, ਬਟਨਾਂ ਦੇ ਵਿੱਚ ਕੀ ਹੈ ਦੱਸ? ਇਹ ਕਿੱਥੋਂ ਸੋਹਣਾ ਬਣ ਕੇ ਆਇਆ ਹੈ? ਹੈ ਗੁਰਨਵਾਬ, ਆ ਕੀ ਹੈ? ਬਟਨ ਨੱਪਦਾ ਵਾ। ਬਾਹਰ ਦੇਖ ਲੈ ਜਾ ਕੇ, ਤੇਲ ਪੈਂਦਾ ਹੈ।
ਕਿੰਨਾ ਪਿਆ?
ਹਜ਼ਾਰ ਦਾ ਪੈ ਗਿਆ ਤੇਲ। ਗੁਰਨਵਾਬ, ਹਾਂ ਜੂਸ ਪੀਣਾ ਵਾ? ਹਾਂ, ਖੁਸ਼ੀ ਹੁੰਦੀ ਪਈ ਹੈ ਨਾ ਬਾਹਰ ਜਾਣ ਦੀ। ਇੱਧਰ ਵੇਖ, ਆਏ ਬੜੇ ਕਹਿੰਦੇ ਬੋਲ, ਕੀ ਬੋਲਦਾ ਵਾ? ਕੂਚੂ ਮੂਚੂ ਕੂਚੂ। ਐਨਕਾਂ ਲਾਉਣੀਆਂ ਵਾ, ਖਰਾਬ ਕਰਨੀਆਂ ਮੇਰੀਆਂ ਐਨਕਾਂ। ਇੱਧਰ ਵੇਖ, ਮੈਂ ਖੜ ਜਾ ਤੇਰੇ ਲਾਉਣਾ। ਇੱਕ ਮਿੰਟ ਦੇ ਤਾਂ ਸਹੀ। ਉਹ ਚਾਚਾ ਖਰਾਬ ਹੋ ਜਾਣੀਆਂ ਕੁੱਤਿਆ ਮੁੰਡਿਆ, ਦੇ ਦੇ। ਛੱਡ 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 ਛੱਡ, ਨਹੀਂ ਨਹੀਂ ਤੋੜਦਾ, ਖੜ ਜਾ।
ਤੋੜ ਦੂਗਾ ਹੀ। ਤੋੜ ਦੂਗਾ ਹੀ।
ਇਹ ਵੀ ਪਿਓ ਬਣਦਾ ਵਾ। ਇਹ ਇਹ ਆ ਜਾ। ਇੱਧਰ ਦੇਖਿਓ, ਇਹ ਓੜ ਬੜੀ ਗੱਲ, ਓੜ ਬੜੀ। ਇੱਧਰ ਵੇਖ ਓਏ ਸੋਹਣੀ ਨਹੀਂ ਆਉਣੇ। ਏ ਲਾ ਦੋ, ਲਾ ਦੋ, ਲਾ ਦੇ। ਹਾਂ ਲੈ, ਹਾਂ ਏਦਾਂ ਮਜ਼ਾ ਆਉਂਦਾ ਵੇਖਣ ਦਾ। ਲੈ ਲਾਉਂਦਾ ਹੀ ਨਹੀਂ ਹੁਣ, ਸੈੱਟ ਕਰਦਾ ਹੀ। ਉਧਰ ਵੇ, ਚਲੋ ਜੀ ਬਸ ਕਾਤੇ ਕਾਤੇ
ਜਾ ਉੱਥੇ ਰੱਖ ਦੇ ਪੁੱਤ, ਉੱਥੇ ਰੱਖ ਦੇ।
ਰੱਖ ਦੇ ਪੁੱਤ, ਮੇਰੀਆਂ ਐਨਕਾਂ ਨਾ ਰੇਬਨ ਦੀਆਂ।
ਜਾ ਉੱਥੇ ਰੱਖ ਦੇ।
ਅਬ ਹਲੇ ਜੂਸ ਪੀ ਲੈ।
ਪੀ ਲਾ ਹੌਲੀ ਹੌਲੀ।
ਓਏ ਹੌਲੀ ਹੌਲੀ ਹੌਲੀ।
ਹੋਰ ਪੀ ਲੋ। ਡੋਲੀ ਨਾ ਪੁੱਤ, ਹੋਰ ਪੀ ਲਾ। ਏ ਏ ਏ ਕੀ ਇਹ ਸਵਾਦ ਨਹੀਂ ਲੱਗਾ? ਝੱਗ ਜੀ ਹੈ ਨਾ। ਲੈ ਗੱਡੀ ਚਲਾਉਣੀ ਤੂੰ, ਤੈਨੂੰ ਚਲਾਉਣੀ ਆਉਂਦੀ? ਏਦਾਂ ਚਲਾਈਦੀ ਆ? ਚੱਲਦੀ ਕਿਉਂ ਨਹੀਂ ਆ? ਦੱਸ, ਹਾਰਨ ਮਾਰ ਦੇ।
ਨਾ ਨਾ।
ਵੇਖ ਲਾ, ਲੈ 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 ਲੈ, ਸਵਾਲ ਲੈਂਦਾ ਹੈ। ਕੁੱਤੇ ਮੁੰਡਿਆ, ਇੱਥੇ ਆ ਜਾ, ਨਾ ਪੰਗੇ ਲੈ। ਚਾਚਾ ਪਾਚ ਕਾ ਲੈ। ਚੱਲ ਬੱਸ ਕਰ ਹੁਣ, ਬੱਸ ਕਰ, ਚੱਲ ਚੱਲ ਬੱਸ, ਚੱਲ ਬੱਸ, ਤੂੰ ਬਹੁਤ ਚਲਾ ਲਈ ਗੱਡੀ ਡਰਾਈਵਰਾ। ਲੈ ਆ ਚਲਾ ਤੇ ਤੂੰ, ਤੈਨੂੰ ਪਤਾ ਹੈ ਕਿਵੇਂ ਚਲਾਈਦੇ ਆ? ਓਏ ਨਵਾਬ, ਕਿੱਥੇ ਆਇਆ ਸੀ ਸੋਹਣੀਏ? ਘੁੰਮੀ ਕਰਨ ਆਇਆ ਸੀ? ਹਾਂ, ਦੱਸੋ ਕੀ ਕਰਨ ਆਇਆ ਸੀ? ਆਜੇ ਬਾਜੇ ਕਾਚੋ ਕਾਚੋ ਪਾਚੋ ਕਰਨ ਆਇਆ ਸੀ? ਹੈ ਇੱਧਰ ਇਹ। ਹੂੰ ਚੱਲ ਫਿਰ ਬਈਏ ਗੱਡੀ ਦੇ ਵਿੱਚ ਓਏ। ਹੈਂ, ਉਧਰ ਵੇ, ਬਈਏ ਗੱਡੀ 'ਚ। ਇੱਧਰ ਵੇਖ ਲੈ ਕੁੱਤਿਆ ਮੁੰਡਿਆ, ਉਹ ਆਪਣੀ ਗੱਡੀ ਖੜੀ। ਬੜੇ ਜਾਣੇ ਪੁੱਛਦੇ ਤੇਰੀ ਮੰਮੀ ਕਿੱਥੇ ਹੈਗੀ ਆ। ਹੈ ਓਏ, ਮੰਮੀ ਕਿੱਥੇ ਤੇਰੀ? ਮੰਮੀ ਕਿਆ ਕੋਮਾ 'ਚ ਗਈ ਆ, ਉਹਨੇ ਨਹੀਂ ਆਉਣਾ ਹੁਣ। ਹੈ ਕੋਈ ਨਹੀਂ, ਮੰਮੀ ਆਪਾਂ ਲੈ ਕੇ ਆਵਾਂਗੇ। ਹੈ ਤੇਰੇ ਵਰਗੀ ਸੋਹਣੀ, ਜਿਹੜੇ ਤੇਰਾ ਖਿਆਲ ਰੱਖੂਗੀ ਸੋਹਣਿਆ। ਹੈ ਕੀ ਕਹਿਣਾ ਵਾ? ਹਾਂ, ਲੈ ਕੇ ਆਉਣੀ ਨਾ। ਕੀ ਹੈ, ਨੱਚਣਾ ਵਾ ਸੋਹਣਿਆ? ਉੱਤੇ ਕੰਮ ਵੇਲਾ ਕਰਨੇ ਆ, ਭੁੜਕੀ ਜਾਣਾ, ਭੁੜਕੀ ਜਾਣਾ ਹੈ ਨਵਾਬ। ਬਹਿ ਜਾਓ ਹੁਣ ਥੱਲੇ। ਲੈ ਲੈ ਲੈ, ਭੁੜਕੀ ਜਾਣਾ ਮੇਰੇ ਸੋਹਣਿਆ ਗੁਰਨਵਾਬ। ਆਹ ਕੰਮ ਨਹੀਂ ਕਰਨਾ ਪੁੱਤ, ਮਿੱਟੀ ਖਾਣੀ ਆ। ਹੈ ਇੱਧਰ ਆ, ਇੱਧਰ ਆ ਜਾ। ਕਿੱਡੇ ਗੰਦੇ ਕੰਮ ਕਰਦਾ ਵਾ ਇਹ, ਕਲੀ ਲੱਭਦਾ ਰਹਿੰਦਾ ਖਾਣ ਵਾਸਤੇ। ਹੈਂ, ਹੁਣ ਕਿੱਧਰ ਨੂੰ, ਹੁਣ ਕੀ ਚਾਹੀਦਾ ਵਾ? ਲੈ ਗੇੜੇ ਕੱਢੀ ਜਾਂਦਾ। ਲੈ ਲੈ ਲੈ, ਵੇਖ ਲੈ, ਦੱਸ ਹੁਣ ਇਹਨੂੰ ਕੀ ਕਰਨਾ ਵਾ? ਹੈਂ, ਉਹ ਸੁੱਟਤੀ ਆ, ਆ ਵੀ ਸੁੱਟ ਦੇ। ਆ ਤੈਨੂੰ ਬੜੀਆਂ ਆਦਤਾਂ ਭੈੜੀਆਂ ਹਨਾ, ਚੀਜ਼ਾਂ ਸਾਰੀਆਂ ਥੱਲੇ ਸੁੱਟ ਦੇ। ਇਹ ਆ ਵੀ ਸੁੱਟਦੀ ਆ, ਆ ਜਿਹੜੀਆਂ ਬਚੀਆਂ ਇਹ ਵੀ ਸੁੱਟ ਦੇ। ਆ ਸਾਰੇ ਤੂੰ ਰਸੋਈ ਚੋਂ ਲਿਆ ਕੇ ਇੱਥੇ ਇਕੱਠੇ ਕੀਤੇ ਆ, ਇਹ ਤੂੰ ਕਰਦਾ ਕੀ ਆ ਇਹਨਾਂ ਦਾ? ਹੈਂ ਓਏ ਸੋਹਣੀਏ ਮੇਰੀਏ, ਬਦਮਾਸ਼ ਬਣਦਾ ਵਾ ਤੂੰ ਹਨਾ।
ਲੈ ਲੈ ਗਿਆ ਜੀ ਹੁਣ ਹੁਣ ਬਹੂਗਾ ਏ ਤੇ ਇਹਨਾਂ ਦਾ ਆਪਰੇਸ਼ਨ ਕਰੂਗਾ ਹਨਾ। ਲੈ ਚਲੋ ਜੀ, ਹੁਣ ਅੰਦਰ ਚਲੇ ਗਏ ਜਨਾਬ ਹੁਣੀ। ਹਾਂਜੀ, ਹੁਣ ਇੱਥੇ ਇੱਥੇ ਆਪਰੇਸ਼ਨ ਕਰਨਾ ਪੈ ਗਏ। ਨਵਾਬ ਪੁੱਤ, ਨਵਾਬ ਇੱਧਰ ਦੇਖ ਮੇਰੇ ਵੱਲੇ। ਪਾਪਾ ਦੀ ਗੱਲ ਨਹੀਂ ਮੰਨਦਾ ਫਿਰ? ਤੂੰ ਬੜਾ ਢੀਠ ਹੋ ਗਿਆ, ਮੈਂ ਤੇਰਾ ਹਿਸਾਬ ਲਾਇਆ ਵਾ। ਹੈਂ, ਲੈ ਇਹ ਵੀ ਚੁੰਨੀ ਵੀ ਸੁੱਟਦੇ ਹੁਣ। ਸ਼ਰਮ ਹੀ ਨਹੀਂ ਆਉਂਦੀ ਤੈਨੂੰ, ਸ਼ਰਮ ਹੀ ਨਹੀਂ ਆਉਂਦੀ। ਲੈ ਉਹ ਵੀ ਸੁੱਟਤੀ ਆ। ਲੈ ਹੁਣ ਇਹਦਾ ਕੀ ਕਰਨਾ ਵਾ? ਲੈ ਹੁਣ ਮੂੰਹ 'ਚ ਪਾ ਲਾ ਇਹਨੂੰ। ਹੈਂ, ਲੈ ਹੁਣ ਚਮਚਾ ਫੜ ਲੋ, ਲੈ ਚਮਚਾ ਮੂੰਹ 'ਚ ਪਾ ਲੋ। ਇਹ ਮੁੰਡਾ ਨਾ ਸੁਧਰਨ ਵਾਲਾ ਨਹੀਂ ਹੈਗਾ। ਹੈਂ, ਕੋਈ ਨਾ ਪੁੱਤ, ਥੋੜੇ ਦਿਨ ਹੀ ਆ, ਵੇਖੀ ਜਾਈ ਤੈਨੂੰ। ਪੁੱਤ ਏ, ਸਾਰਿਆਂ ਨੂੰ ਬਾਏ ਕਰਦੇ ਫਿਰ। ਹਾਂਜੀ ਚਲੋ ਬਾਏ। ਕਿਆ ਕਰਤਾ ਗੰਦਾ ਮੁੰਡਾ। ਪੱਪੀ ਦੇ ਦੇ ਇਹਨੂੰ। ਚਲੋ ਜੀ, ਇਹ ਹੁਣ ਉੱਪਰ ਚੜੂਗਾ ਮੇਰੇ। ਪਿੱਛੇ ਕੀ ਆ? ਲੈ ਲੈ, ਉਹ- ਉਹ ਦੰਦੀ ਨਹੀਂ ਵੱਢਣੀ, ਜੇ ਦੰਦੀ ਵੱਢੀ ਨਾ ਆਪਦਾ ਹਿਸਾਬ ਲਾ ਲਈ ਫਿਰ। ਕੁੱਟ ਪਈ ਸੀ ਨਾ ਕੱਲ, ਦੰਦੀ ਵੱਢੀ ਸੀ ਮੇਰੇ। ਇੱਧਰ ਆ ਭੈਣ ਚੋਦਾ, ਇੱਧਰ ਆ ਜਾ ਵੇ ਕੁੱਤਿਆ ਮੁੰਡਿਆ। ਟਿਕ ਟਿਕਦਾ ਟਿਕਦਾ ਹੀ ਨਹੀਂ ਆ। ਹੈਂ, ਪੱਪੀ ਦੇ ਮੈਨੂੰ, ਪੱਪੀ ਦੇ, ਮੈਂ ਤਾਂ ਪੱਪੀ ਲੈਣੀ ਤੇ। ਚੱਲ ਚੰਗਾ ਫਿਰ ਸਾਰਿਆਂ ਨੂੰ ਬਾਏ ਕਰ ਦੇ, ਬਾਏ। ਲਾਸਟ ਦੇ ਵਿੱਚ ਮੈਂ ਇਹੀ ਕਹਿਣਾ ਵਾ, ਬਹੁਤ ਜਾਣੇ ਨਾ ਕਮੈਂਟ ਕਰਦੇ ਹੈਗੇ ਆ, ਕਈ ਸਵਾਦ ਵੀ ਲੈਂਦੇ ਆ, ਬਾਈ ਤੇਰੀ ਵਾਈਫ ਕਿੱਥੇ ਆ, ਉਹ ਨਹੀਂ ਦੇਖਦੀ ਹੈਗੀ। ਯਾਰ ਮੈਂ ਪਝੱਤਰ ਵਾਰੀ ਕਿਹਾ ਵਾ, ਵਾਈਫ ਮੇਰੀ ਕੋਮਾ ਦੇ ਵਿੱਚ ਗਈ ਆ, ਠੀਕ ਆ। ਬਸ ਉਹਨੇ ਜਲਦੀ ਵਾਪਸ ਆ ਜਾਣਾ ਵਾ, ਜਦੋਂ ਵੀ ਆਊਗੀ ਤੇ ਤੁਹਾਨੂੰ ਸਾਰਿਆਂ ਨੂੰ ਨਹੀਂ ਦਿਖਾਇਆ ਜਾਊਗਾ, because ਉਹ ਕੋਮਾ ਤੋਂ ਆਊਗੀ, ਉਹਦੇ ਬਾਅਦ ਦਵਾਈ ਖਾਊਗੀ, ਉਹਦੇ ਬਾਅਦ ਹੋਰ ਚੀਜ਼ਾਂ ਕਰੂਗੀ, ਸੋ ਆਪਾਂ ਆਪਾਂ ਨਹੀਂ ਦਿਖਾ ਸਕਦੇ। ਸੌਰੀ ਯਾਰ ਬਾਈ ਸਾਰਿਆਂ ਨੂੰ। ਤੇ ਚਲੋ ਜੀ, ਓਕੇ ਜੀ, ਆਪਾਂ ਵਲੌਗ ਆਪਣਾ ਖਤਮ ਕਰਦੇ ਹਾਂ। ਧੰਨਵਾਦ ਜੀ।